ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਦੋ ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜੋ ਆਖਰੀ ਦੋ ਤਿੰਨ ਦਿਨ ਰਹਿ ਰਹੇ ਨੇ ਅਪ੍ਰੈਲ ਮਹੀਨੇ ਦੇ ਅਤੇ ਨਾਲ ਦੀ ਨਾਲ ਮਈ ਮਹੀਨੇ ਦੇ ਸਟਾਰਟਿੰਗ ਦੇ ਦਿਨਾਂ ਵਿੱਚ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿਤੇ ਨਾ ਕਿਤੇ ਕਿਸਾਨਾਂ ਦੇ ਸਾਹ ਸੁੱਕੇ ਦਿਖਾਈ ਦੇ ਰਹੇ ਨੇ, ਕਿਉਂਕਿ ਉੱਪਰ ਤਾਂ ਇੱਕ ਵਾਰੀ ਲਗਾਤਾਰ ਹਵਾਵਾਂ ਚੱਲ ਰਹੀਆਂ ਨੇ, ਬੀਤੇ ਦਿਨਾਂ ਵਿੱਚ ਮੀਂਹ ਵੀ ਹੋਇਆ, ਕਣਕ ਦੀ ਵਾਢੀ ਦਾ ਸਮਾਂ ਲਗਭਗ ਹੁਣ ਖਤਮ ਹੋਣ ਵਾਲਾ ਹੈ ਅਤੇ ਕੁਝ ਕੁ ਕਿਸਾਨ ਜਿਹੜੇ ਕਣਕ ਦੀ ਵਾਢੀ ਲਈ ਬਚੇ ਹੋਏ ਨੇ, ਉਹਨਾਂ ਨੂੰ ਚਿੰਤਾ ਦਾ ਵਿਸ਼ਾ ਬਣਦਾ ਹੋਇਆ ਦਿਖਾਈ ਦੇ ਰਿਹਾ। ਅਜਿਹੇ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਇਆ, ਉਸ ਦੇ ਮੁਤਾਬਕ ਆਪਾਂ ਗੱਲ ਕਰਾਂਗੇ ਜੀ ਅਠਾਈ ਅਪ੍ਰੈਲ ਤੋਂ ਲੈ ਕੇ ਦੋ ਮਈ ਤੱਕ ਦੇ ਮੌਸਮ ਦੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ YouTube ਵਾਲੇ ਫਾਰਮਰ ਦੀ ਹਰੇਕ ਵੀਡੀਓ ਦੀ ਤੁਹਾਨੂੰ ਅਪਡੇਟ ਲਗਾਤਾਰ ਮਿਲਦੀ ਰਹੇ। ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਹੁਣ ਅਸੀਂ ਜੋ ਮੌਸਮ ਵਿਭਾਗ ਵੱਲੋਂ ਬੁਲੇਟਿਨ ਜਾਰੀ ਹੋਇਆ ਉਹ ਦੇਖ ਲੈਂਦੇ ਆ ਜੀ ਕੀ ਕਹਿ ਰਹੇ ਨੇ। ਮੌਸਮ ਵਿਭਾਗ ਵੱਲੋਂ ਜਾਰੀ ਬੁਲੇਟਿਨ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਸਤਾਈ ਅਤੇ ਅਠਾਈ ਤਰੀਕ ਨੂੰ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਜੋ ਸੌ ਸਿਸਟਮ ਬਣ ਰਹੇ ਨੇ ਉਹ ਉਨੱਤੀ ਤਰੀਕ ਤੋਂ ਲੈ ਕੇ ਦੋ ਮਈ ਤੱਕ ਲਗਾਤਾਰ ਦਿਖਾਈ ਦੇ ਰਹੇ ਨੇ। ਫਿਲਹਾਲ ਪੰਜਾਬ ਦੇ ਵਿੱਚ ਉਨੱਤੀ ਮਈ ਨੂੰ ਮੌਸਮ ਡਰਾਈ ਹੈ, ਸੌਰੀ ਉਨੱਤੀ ਅਪ੍ਰੈਲ ਨੂੰ ਮੌਸਮ ਡਰਾਈ ਹੈ, ਪਰ ਇਸ ਦੇ ਜ਼ਿਆਦਾ ਡਰਾਈ ਹੋਣ ਦੇ ਚਾਂਸ ਘੱਟ ਹੀ ਨੇ, ਕਿਉਂਕਿ ਸਿਸਟਮ ਸਾਨੂੰ ਬਦਲਦੇ ਹੋਏ ਗਰਮੀ ਵਿੱਚ ਅਕਸਰ ਦੇਖਿਆ ਗਿਆ ਕਿ ਸਿਸਟਮ ਅਕਸਰ ਹੀ ਆਉਂਦੇ ਸ਼ਾਮ ਅਤੇ ਦੁਪਹਿਰ ਦੇ ਵਿਚਕਾਰ ਬਦਲ ਜਾਂਦੇ ਨੇ ਅਤੇ ਅਜਿਹੇ ਦੇ ਵਿਚਕਾਰ ਇਹ ਸਿਸਟਮ ਵੀ ਬਦਲਦੇ ਹੋਏ ਦਿਖਾਈ ਦੇ ਸਕਦੇ ਨੇ। ਪਰ ਅਗਰ ਆਪਾਂ ਉਨੱਤੀ ਤਰੀਕ ਨੂੰ ਮੰਨ ਲਈਏ ਕਿ ਪੰਜਾਬ ਦਾ ਮੌਸਮ ਠੀਕ ਰਹੇਗਾ ਤਾਂ ਕਿਤੇ ਨਾ ਕਿਤੇ ਤੀਹ ਪਹਿਲੀ ਅਤੇ ਦੋ ਮਈ ਨੁਕਸਾਨ ਦੇ ਚਾਂਸ, ਮੀਂਹ ਦੇ ਚਾਂਸ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਤੁਹਾਨੂੰ ਅਸੀਂ ਅਗਰ ਡਿਟੇਲ ਜਾਣਕਾਰੀ ਦਈਏ ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਸਪਸ਼ਟ ਕੀਤਾ ਗਿਆ ਜੀ ਕਿ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਪੰਜਾਬ ਦੇ ਵਿੱਚ ਲਾਈਟਨਿੰਗ ਵਿਦ ਥੰਡਰਸਟਾਰਮ, ਯਾਨੀ ਕਿ ਗਰਜ ਚਮਕ ਦੇ ਹਾਲਾਤ, ਗੜੇਮਾਰੀ ਵੀ ਹੋ ਸਕਦੀ ਹੈ ਕਿਸੇ ਕਿਸੇ ਇਲਾਕੇ ਵਿੱਚ। ਐਵਰੇਜ ਜਿਹੜੀ ਗਤੀ ਹੈ ਹਵਾ ਦੀ ਉਹ ਤੀਹ ਤੋਂ ਚਾਲੀ ਕਿਲੋਮੀਟਰ ਅਤੇ ਮੈਕਸੀਮਮ ਜਿਹੜੀ ਅੰਦਾਜ਼ਾ ਦੱਸਿਆ ਗਿਆ ਮੌਸਮ ਵਿਭਾਗ ਵੱਲੋਂ ਉਹ ਪੰਜਾਹ ਤੋਂ ਸੱਠ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੇ ਨੇ ਅਤੇ ਨਾਲ ਦੀ ਨਾਲ ਗਰਮੀ ਦੇ ਹਾਲਾਤ ਵੀ ਬਰਕਰਾਰ ਰਹਿਣਗੇ। ਅਜਿਹਾ ਨਹੀਂ ਹੈ ਕਿ ਮੀਂਹ ਨਾਲ ਠੰਡ ਪਵੇਗੀ ਜਾਂ ਮੌਸਮ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਇਸ ਜਿਹੜੀ ਇਹ ਹਾਲਾਤ ਹੁੰਦੇ ਨੇ ਜ਼ਿਆਦਾਤਰ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਹੁੰਦੇ ਨੇ। ਅਕਸਰ ਹੀ ਸਾਨੂੰ ਦੁਪਹਿਰ ਤੋਂ ਬਾਅਦ ਅਜਿਹੀ ਗਤੀਵਿਧੀਆਂ, ਮੀਂਹ ਦੀਆਂ ਗਰਜ ਚਮਕ ਦੇ ਹਾਲਾਤ ਦੇਖਣ ਨੂੰ ਮਿਲਦੇ ਨੇ, ਪਰ ਉਸ ਤੋਂ ਪਹਿਲਾਂ ਜਿਹੜੀ ਹੀਟ ਵੇਵ ਹੁੰਦੀ ਹੈ, ਜਿਹੜੇ ਕਿ ਤਾਪਮਾਨ ਜਿਹੜੇ ਚਾਲੀ ਬਿਆਲੀ ਡਿਗਰੀ ਤੋਂ ਉੱਪਰ ਚਲੇ ਜਾਂਦੇ ਨੇ, ਉਹ ਸਾਨੂੰ ਦੇਖਣ ਨੂੰ ਮਿਲਣਗੇ ਲਗਾਤਾਰ ਤੀਹ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ। ਦੋ ਤਰੀਕ ਨੂੰ ਥੋੜ੍ਹੀ ਬਹੁਤੀ ਗਰਮੀ ਦੇ ਵਿੱਚ ਰਾਹਤ ਆਵੇਗੀ, ਥੋੜ੍ਹੀ ਬਹੁਤੀ ਧੁੱਪ ਦੀ ਲਿਸ਼ਕੋਰ ਘਟੇਗੀ ਜਾਂ ਕਹਿ ਲਈਏ ਆਪਾਂ ਥੋੜ੍ਹੀ ਬਹੁਤੀ ਮੀਂਹ ਆਉਣ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ, ਪਰ ਲਗਾਤਾਰ ਪੰਜਾਬ ਅਤੇ ਹਰਿਆਣਾ ਦੇ ਵਿੱਚ, ਦੋਨਾਂ ਸਟੇਟਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਾਨੂੰ ਜਿਹੜੇ ਹਾਲਾਤ ਨੇ ਉਹ ਤੀਹ ਤਰੀਕ ਤੋਂ ਲੈ ਕੇ ਦੋ ਮਈ ਦੇ ਵਿਚਕਾਰ ਜਿਹੜੇ ਨੇ ਕੋਈ ਚੰਗੇ ਨਹੀਂ ਹਨ। ਮੀਂਹ ਦੇ ਹਾਲਾਤ ਲਗਾਤਾਰ ਬਰਕਰਾਰ ਬਣੇ ਹੋਏ ਨੇ। ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਕਿਸਾਨਾਂ ਦੀ ਫਸਲ ਵੱਢਣ ਨੂੰ ਰਹਿੰਦੀ ਹੈ ਜਾਂ ਮੰਡੀਆਂ ਦੇ ਵਿੱਚ ਪਈ ਹੈ, ਉਹਨੂੰ ਸਾਂਭ ਲਓ। ਕਿਤੇ ਨਾ ਕਿਤੇ ਲੰਬਾ ਇੱਕ ਮੀਂਹ ਦਾ ਦੌਰ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਦੇ ਰਿਹਾ। ਅਜਿਹੇ ਦੇ ਵਿਚਕਾਰ ਨੁਕਸਾਨ ਐਂਡ ਆਫ ਦਾ ਡੇ ਕਿਸਾਨਾਂ ਦਾ ਹੀ ਹੋਵੇਗਾ, ਕਿਉਂਕਿ ਅੱਗੇ ਪਹਿਲਾਂ ਹੀ ਸਾਨੂੰ ਕਿਸਾਨਾਂ ਦੇ ਉੱਪਰ ਸਰਕਾਰਾਂ ਦੀ ਮਾਰਾਂ ਪੈ ਚੁੱਕੀਆਂ ਨੇ, ਕਾਨੂੰਨ ਅਜਿਹੇ ਬਣ ਚੁੱਕੇ ਨੇ, ਕਿਤੇ ਨਾ ਕਿਤੇ ਕਿਸਾਨ ਹੀ ਸਾਨੂੰ ਦੱਬਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਬਾਕੀ ਉੱਪਰੋਂ ਰੱਬ ਵੀ ਅਗਰ ਅਜਿਹੀ ਕੋਈ ਕਿਸਮ ਦੇ ਨਾਲ ਮੀਂਹ ਜਾਂ ਕੋਈ ਹੋਰ ਹਨੇਰੀ ਵਗੈਰਾ ਚੱਲਦੀ ਹੈ ਤਾਂ ਨੁਕਸਾਨ ਕਿਸਾਨਾਂ ਦਾ ਹੀ ਹੋਵੇਗਾ। ਅਤੇ ਬਾਕੀ ਇਸ ਦੇ ਸੰਬੰਧੀ ਅਸੀਂ ਲਗਾਤਾਰ ਅਪਡੇਟ ਲਿਆਉਂਦੇ ਰਹਿੰਦੇ, ਕੋਈ ਗਰਮੀ ਦੇ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਦੀ ਜਾਣਕਾਰੀ ਕਲੀਅਰ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਗਰਮੀਆਂ ਵਿੱਚ ਮੌਸਮ ਅਕਸਰ ਬਦਲ ਜਾਂਦੇ ਨੇ। ਦੁਪਹਿਰ ਵੇਲੇ ਮੌਸਮ ਕੁਛ ਹੋਰ ਹੁੰਦਾ ਹੈ ਅਤੇ ਸ਼ਾਮ ਹੁੰਦੇ ਹੁੰਦੇ ਅਚਾਨਕ ਮੀਂਹ, ਗਰਜ ਚਮਕ ਦੇ ਹਾਲਾਤ ਬਣ ਜਾਂਦੇ ਨੇ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ ਹੈ। ਕਾਲੇ ਬੱਦਲ, ਹਨੇਰੀ, ਗਰਜ ਚਮਕ, ਗੜੇਮਾਰੀ ਅਕਸਰ ਹੀ ਦੇਖਣ ਨੂੰ ਮਿਲ ਜਾਂਦੀ ਹੈ। ਅਤੇ ਬਾਕੀ ਇਸੇ ਕਰਕੇ ਰਿਕੁਐਸਟ ਕਰਦੇ ਹਾਂ ਜੀ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਮੌਸਮ ਸੰਬੰਧੀ ਮਿਸ ਨਾ ਕਰ ਸਕੋ। ਬਾਕੀ ਇਹ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣਗੀਆਂ, ਤਾਂ ਹੀ ਕਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਜਿਵੇਂ ਹੀ ਵੀਡੀਓ ਅਪਲੋਡ ਹੋਵੇ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ, ਤੁਸੀਂ ਕਿਸੇ ਵੀ ਬਿਨਾਂ ਦੇਰੀ ਤੋਂ ਜਾਣਕਾਰੀ ਆਪਣੇ ਤੱਕ ਸਾਂਝੀ ਕਰ ਸਕੋ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਇਹ ਸੀਗੀ ਵੈਦਰ ਅਪਡੇਟ ਦੀ ਜਾਣਕਾਰੀ। ਧੰਨਵਾਦ ਜੀ।